ਹੈਗੀ ਹੈ ਤੇ ਲੋਕ ਇੰਨਾ ਉਹਨਾਂ ਨੂੰ ਲੋਕਾਂ ਨੇ ਪਸੰਦ ਕੀਤਾ।
ਆਏ, ਕਿੰਨਾ ਸੋਹਣਾ ਆਂਦਾ।
ਕੱਢ ਕੇ ਦੇਖ ਲੈ। ਹਾਏ,
ਇੱਕ ਅੱਖ ਮੀਚ ਕੇ ਰੱਖ ਰਹੀ ਹੈ।
ਆ ਨਹੀਂ, ਉਹ ਖੋਲੂਗੀ, ਉਹ ਵੇਖਿਆ ਜੀ।
ਹੌਲੀ ਹੌਲੀ ਅੰਦਰ ਦੇਖੀ।
ਹੌਲੀ ਹੌਲੀ ਖੋਲੂ।
ਵੇਖੀ ਹੁਣ, ਵੇਖ ਕੇ ਵੇਖ ਵੇਖ।
ਦੇਖੀ ਦੇਖੀ।
ਵੀਰੇ ਨੇ ਦੇਖੀ, ਆਏ ਆਏ ਵੀਰੇ। ਸਾਡੇ ਫੈਨਸ ਆਏ।
ਠੰਡ 'ਚ ਨਾ ਹੱਡ ਟੁੱਟ ਜਾਂਦੇ ਆ।
ਹਾਂ।
ਹਾਂ ਵੀ।
ਤੁਸੀਂ ਬਾਹਰ ਕਿੱਥੇ ਸੁੱਤੇ ਸੇ?
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਧੁੰਦ ਦੇਖੋ ਕਿੰਨੀ ਹੈ। ਕਰਮਨ ਸਵੇਰੇ ਸਵੇਰੇ ਉੱਠ ਕੇ ਕਹਿੰਦੀ ਹੁਣ ਸਾਡੇ ਚੱਲੀ ਜਾਂਦੇ ਪੇਪਰ ਤੇ ਸਟ੍ਰੈਸ ਪੂਰਾ ਜ਼ਿਆਦਾ ਪੇਪਰਾਂ ਦੇ, ਪੜ੍ਹੀ ਜਾਓ, ਪੜ੍ਹੀ ਜਾਓ, ਪੜ੍ਹੀ ਜਾਓ।
ਕੁੱਕੜ ਬਣ ਗਿਆ।
ਹੁਣ ਅਸੀਂ ਪੇਪਰ ਦੇਣ ਜਾ ਰਹੇ ਹਾਂ ਵਿਦ ਪਾਪਾ। ਹਾਲ ਧੁੰਦਾਂ ਦਾ ਏ ਮੰਦਾ, ਦਿਖੇ ਬੰਦੇ ਨੂੰ ਨਾ ਬੰਦਾ। ਅੱਜ ਹੈਗਾ 15 ਦਸੰਬਰ। 15 ਦਸੰਬਰ ਦੀ ਅੱਜ ਇੰਨੀ ਧੁੰਦ ਪਈ ਹੈ।
ਬਾਅਦ ਚ ਕਰ ਲੈਂਦੇ, ਲਾਸਟ ਤੇ ਸਾਰੇ ਜਾਂਦੇ।
ਅੱਜ ਹੈਗਾ ਫੰਕਸ਼ਨ। ਸੂਰਜ ਨੇ ਦਿਖਾਇਆ ਉਹਦਾ ਥੋੜਾ ਥੋੜਾ ਮੂੰਹ।
ਜਿਹੜਾ ਪੜਨਾ ਸੀ ਘਰੇ ਪੜਨਾ ਸੀ। ਹੱਥ ਕਰਕੇ ਦਸਤਾਨਾ ਦਿਖਾਉਣਾ।
ਪਿੰਡ। ਕਰਮਨ ਦਾ ਆ ਗਿਆ ਸਕੂਲ। ਜਾਓ ਵੀ ਪੇਪਰ ਦੇ ਕੇ ਆਓ। ਦੂਜੇ ਪੁਲ ਤੇ ਆ ਕੇ ਸੂਰਜ ਨੇ ਆਪਦਾ ਮੂੰਹ ਦਿਖਾਤਾ। ਤੇ ਅਸੀਂ ਜਾ ਕੇ ਉੱਥੇ ਬਣਾਵਾਂਗੇ ਵਲੌਗ, ਕਿਉਂਕਿ ਤੁਹਾਡੀ ਸਾਰਿਆਂ ਦੀ ਜ਼ਿਆਦਾ ਡਿਮਾਂਡ ਹੁੰਦੀ ਹੈ ਕਿ ਤੁਸੀਂ ਖੇਤ ਦੇ ਵਲੌਗ ਅਪਲੋਡ ਕਰੋ। ਤੇ ਅਸੀਂ ਸੋਚਿਆ ਚੱਲ ਅੱਜ ਛੁੱਟੀ ਹੈਗੀ, ਅੱਜ ਜਾ ਕੇ ਖੇਤ ਵਲੌਗ ਬਣਾਉਣੇ ਆ।
ਤੇ ਅਸੀਂ ਇੱਕ ਗੱਲ ਦੱਸਣਾ ਭੁੱਲ ਗਏ ਸੀ, ਜਿਹੜੇ ਸਾਨੂੰ ਆਪਦੀ ਫੈਮਿਲੀ ਦੇ ਭਾਬੀ, ਚਾਚੀ ਜੀ, ਇੱਕ ਵੀਰਾ, ਬਸ ਇੰਨੇ ਕਹਿਣੇ ਕਮੈਂਟ ਕਰਦੇ ਨਾ, ਬਸ ਆਹ ਜਣੇ ਹੈਗੇ ਜਿਹੜੇ ਸਾਨੂੰ ਕਮੈਂਟ ਕਰਦੇ।
Thank you so much.
ਅਸੀਂ ਭੁੱਲ ਗਏ ਸੀ ਦੱਸਣਾ, ਹੁਣ ਦੱਸਤਾ।
ਵੀਰਾ ਕਹਿੰਦਾ ਮੇਰੀ ਵੀ ਵੀਡੀਓ ਬਣਾਓ, ਮੈਂ ਖੜਾ ਤੁਹਾਡੇ ਵਾਸਤੇ।
ਆਹ ਸਾਡੀ ਗਲੀ ਦਾ ਮਾਹੌਲ ਹੈ। ਆਹ ਟਰਾਲੀ ਬੈਕ ਨਹੀਂ ਆਈ ਜਾਂਦੀ, ਸਾਰੇ ਖੜ ਕੇ ਦੇਖੀ ਜਾਂਦੇ ਆ, ਹਨਾ ਨਾ? ਹੁਣ ਵੀਰੇ ਡਾਂਸ ਕਰਦਾ ਹੁੰਦਾ।
ਉਹ ਦੇਖ ਟੀਮ ਹੋ ਗਈ।
ਆਪਣੀ ਕਣਕ ਐਡੀ ਐਡੀ ਹੋ ਗਈ। ਸਾਈਕਲ ਤੇ ਆ ਕੌਣ ਜਾਂਦਾ ਹੈ? ਅਸੀਂ ਆਏ ਹਾਂ ਢਾਣੀ ਨਿੱਕੀ ਦੇਖਣ।
ਢਾਣੀ ਆ ਗਿਆ ਅਸੀਂ ਨਿੱਕੀ ਦੇਖਣ।
ਸਤਿ ਸ਼੍ਰੀ ਅਕਾਲ ਜੀ। ਆਪਣਾ ਨਿੱਕਾ ਕਿੱਧਰ ਹੈ ਤਾਇਆ ਜੀ?
ਕੁਝ ਹੀ ਹੈ ਮੈਨੂੰ ਲੱਗਦਾ। ਲਵ ਜਿੰਦਰ ਵਾਲਾ ਵੀ ਆਪਣਾ।
ਉਹ ਜਰਾ ਸੁਸਤ ਨਹੀਂ ਨਹੀਂ, ਸੁਸਤੀ ਵਾਲ ਸੁੱਤਾ ਪਿਆ ਸੀ।
ਭੈਣ ਕਿੱਧਰ ਗਈ ਵੀ ਹੈ?
ਇੱਥੇ ਸੀ ਮੰਮੀ। ਹੋਤੇ
ਬਹਿ ਜਾਓ।
ਓਏ।
ਬਾਹਰ ਹੀ ਬਹਿ ਜਾਂਦੇ ਨਾ।
ਇਹਨੂੰ ਵੀ ਬਾਹਰ ਲੈ ਜਾਈਏ ਕਿ ਨਹੀਂ?
ਮੈਂ ਤਾਂ ਬੀਜੀ ਆ ਜਾਓ ਬਾਹਰ ਜਾਉਂ ਸੀ ਇਹ ਕਿਹੜਾ ਬਾਹਰ ਸੀ।
ਮੈਨੂੰ ਮੈਂ ਪਾਸੇ ਹੋ ਜਾ।
ਆਈ।
ਇਹ ਸਾਡਾ ਗੁਗਲੂ ਜਾ। ਸਾਡੀ ਨਾ ਦੋਨਾਂ ਦੀ ਭੂਆ ਭਤੀਜੇ ਦੀ ਇੱਕ ਫੋਟੋ ਹੈਗੀ ਹੈ ਤੇ ਲੋਕ ਇੰਨਾ ਉਹਨਾਂ ਨੂੰ ਲੋਕਾਂ ਨੇ ਪਸੰਦ ਕੀਤਾ,
ਆਏ, ਕਿੱਡਾ ਸੋਹਣਾ ਆਂਦਾ।
ਬਾਲਾ ਪਸੰਦ ਕੀਤਾ ਸੀ। ਕਹਿੰਦੇ ਕਿਹਨੂੰ ਗੁੱਗੂ ਜੀ ਨੇ ਚੱਕੀ ਗਈ ਸੀ।
ਕਿਹਦੀ ਫੋਟੋ ਸੀ ਮੈਨੂੰ ਸਾਡੇ
ਦਿਖਾਈ ਭਾਬੀ।
ਹਸਾਇਓ ਭਾਬੀ ਜੀ, ਯਾਰ ਹਸਾਇਓ।
ਵੇਖ, ਕਹਿੰਦੇ ਕਿਹਨੂੰ ਚੱਕੀ ਗਈ ਸੀ, ਕਿਹਨੂੰ ਚੱਕੀ ਸੀ?
ਹਾਏ ਹਾਏ।
ਦਿਖਾਈ ਭਾਬੀ ਨੂੰ। ਆਲਾ ਕੰਮ ਕਰਦੀ ਨਾ ਵਿਚਾਰੇ ਭੈਣ ਭਰਾ ਨੂੰ ਰਾਤ ਤੱਕ ਕੰਮ ਕਰਾਉਂਦੇ ਆ ਇਹ।
ਮੈਂ ਦੇ ਦੀ
ਆਏ ਬਾਏ ਭਾਬੀ।
ਚਾਚਾ ਰਹਿਣ ਦੇ, ਚਾਚਾ ਨਾ।
ਚਾਚਾ ਤੰਗ ਕਰਦਾ
ਸਤਿ ਸ਼੍ਰੀ ਅਕਾਲ ਬੁਲਾ ਚਾਚੀ ਨੂੰ।
ਹਨਾ।
ਅਸੀਂ ਕਮੂਚਾਂ ਵੀ ਆਈਆਂ ਤਾਂ ਪਹਿਲਾਂ ਹੀ।
ਕੱਢ ਕੇ ਦੇਖ ਲੈ।
ਮੈਂ ਕਿਹਾ ਫੇਰ ਰਹਿ ਗਈ
ਹਾਏ।
ਤੇ ਦੋਨੇ ਲਾ ਲਓ।
ਆਈ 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 ਆਈ, ਕਿੰਨੇ ਕਿਊਟ ਕਿਊਟ ਪੈਰ ਆ।
ਹਾਂ, ਵਧੀਆ ਹੋ ਗਿਆ। ਲੈ।
ਹਾਏ, ਤਾਂ ਦੂਜੇ ਵਾਲੇ ਨਿੱਕੇ ਹੋਣਗੇ।
ਚਾਚੀ ਨੂੰ ਯਾਦ ਕਰ, ਅਸੀਂ ਅੱਜ ਆ ਹੀ ਗਏ।
ਹੈਂ?
ਹਰ ਵਾਰ ਕੱਲੇ ਹੀ ਆਏ।
ਅੱਛਾ, ਮੰਮੀ ਤਾਂ ਰੋਜ਼ ਆਖ ਦਿੰਦੀ ਆ।
ਚਾਚਾ ਜੀ ਘਰੇ ਹੋਣਗੇ ਨਾ ਹੁਣ?
ਕਿ
ਨਹੀਂ, ਪਾਪਾ ਖੇਤ ਆ, ਅਸੀਂ ਸਾਰੇ ਅੱਜ ਬਾਹਰ ਹੀ ਆ।
ਹਾਏ, ਕੱਚੇ ਜੇ ਕੋਠੇ ਐ ਤੇ ਆਏ ਵੀ ਛੋਟੀ ਤਾਂ
ਹੱਥ ਦੇਖੀ।
ਹਾਂ ਹਾਂ,
ਐ, ਛੋਟੀ ਤਾਂ ਐ। ਤੇ ਉਹ ਦੇਖ, ਨਾ ਦਾਜ ਲਿਆ ਤੇ ਨਾ ਦਾਜ ਦਿੱਤਾ।
ਓਏ,
ਪੰਜੀ ਵੀ ਆਪ ਹੀ ਲਿਆਂਦੇ ਆ ਬੈੱਡ ਬੁੱਡ ਸਾਰਾ ਕੁਝ।
ਡੱਡੂ ਜਿਹਾ ਥਾ ਨਾ, ਛੋਟੇ ਛੋਟੇ ਜਿਹੇ ਮੋਟੇ ਜਿਹੇ।
ਇਹਦਾ ਤਾਂ ਉਂਗਲ ਫੜ ਦੇ ਮੇਰੀ।
ਉੱਥੇ ਉਹਦੇ ਨਾ।
ਓਏ, ਨੋ ਮਾਰਦਾ ਹੈ।
ਨੋ ਮਾਰਦਾ ਡੱਡੇ ਨੂੰ।
ਇਹ ਕਰ ਚੜਾ ਇੱਥੇ।
ਚੜਾਈ ਦੇ ਮੂੰਹ ਤੇ ਮਾਰ। ਆ ਜਾਈ ਚੜਾਈ।
ਬਸ ਆਹੀ ਸਮਾਨ ਹੁੰਦਾ, ਹੋਰ ਕੀ ਹੁੰਦਾ ਹੈ ਨਾ।
ਹਾਂ,
ਹਾਂ, ਹੋਰ ਕੀ ਹੈ।
ਮੈਂ ਜਰਾਬਾਂ ਵਾਂਗ ਚੜਾਉਂਦੀ।
ਪੁੱਠਾ ਚੜਾਤਾ।
ਫੜੀ ਰੱਖ ਇਹਨੂੰ, ਫੜੀ ਰੱਖ।
ਹੱਸੀ ਵੀ ਜਾਂਦਾ ਜਾਂਦੀ ਹੁੰਦੀ ਨਾ ਨੀਤੂ ਵਰਗਿਆਂ ਨਾਲ। ਕਹਿੰਦੀ ਨਾ ਪਤਾ ਕਾਲਾ ਜਿਹਾ ਜਵਾਕ ਪਾਪੇ ਨੂੰ ਕਿਸੇ ਨੂੰ ਫੜਾਤਾ, ਪਾਪੇ ਨੂੰ ਤਾਂ ਕਿ ਮੋਹ ਹੀ ਨਾ ਆਵੇ, ਤੇ ਇਹ ਕਹਿੰਦਾ ਵੀ ਲਵਜਿੰਦਰ ਦਾ ਮੁੰਡਾ ਤੇ ਲੱਭੂ ਦਾ ਇੱਥੇ ਕਿਤੇ ਹੈ ਨਾ, ਤੇ ਉਹ ਕਹਿੰਦਾ ਆਪਣਾ ਕੌਣ ਚੱਕਿਆ ਕਰੂਗਾ?
ਚੜਾ ਉਹਨਾਂ ਨੂੰ ਚਾਚੀ ਚੜ ਗਈ, ਚੜ ਗਈ।
ਨਹੀਂ ਕਹੀ, ਸਾਡੇ ਵੀ ਕਹਿੰਦੇ ਸੀ, ਕਹਿੰਦੇ ਤੁਹਾਡੇ ਤਾਂ ਸਾਰੇ ਸੋਹਣੇ ਆ, ਸਾਡਾ ਕੌਣ ਚੱਕਿਆ ਕਰੂਗਾ?
ਕਹਿੰਦਾ ਆਪਾਂ ਤਾਂ ਨਮਨ ਨੂੰ ਹੀ ਫੜਾ ਦਿਆ ਕਰਾਂਗੇ। ਨਮਨ ਆਦੀ ਮੈਂ ਤਾਂ ਕੱਚੀ ਜੀ ਹੋ ਗਈ ਮੈਂ।
ਮੈਂ ਕਿਹਾ ਨਹੀਂ ਨਹੀਂ, ਉਹ ਤਾਂ ਆਪਣਾ ਹੋਗਾ ਨਾ, ਉਹਦਾ ਤਾਂ ਉਹ ਆਊਗਾ।
ਨਹੀਂ, ਉਹ ਤੇ ਇੱਧਰ।
ਹਾਈ ਹਾਈ।
ਇੱਕ ਲਿਆ ਡੇਢ ਦਾ ਹੁਣ ਤਾਂ ਬਸ ਮੈਨੂੰ ਚੱਕ ਹੀ ਲਓ।
ਨਹੀਂ।
ਨਿਰਵੈਰ ਹਈ।
ਗੁਗਲੀ ਜਾ ਪਾ ਦੂਗੀ।
ਹਾਂ, ਕੀ ਕਰ
ਹਾਂ, ਲੁਕੋ ਲਾ, ਲੁਕੋ ਲਾ, ਮੂੰਹ ਲੁਕੋ ਲਾ।
ਮੈਂ ਵੀ ਬਲੌਗਰ ਬਣਨੀ।
ਨਾ, ਇਹਨੂੰ ਪਤਾ ਹੈ ਕੈਮਰਾ ਚੱਲੀ ਜਾਂਦਾ। ਟੂ ਮੱਚ ਚਲਾਕ ਬੇਬੀ।
ਜਾਊਗੀ।
ਅੱਛਾ।
ਹੈਂਕੀ ਬਾਹਰ ਰਹਿ ਗਿਆ।
ਤੂੰ ਲੈ ਕਰਾਉਣੀ ਲੱਗ ਗਿਆ।
ਹੁਣ ਅਸੀਂ ਆਪਦੀ ਨਿੱਕੀ ਭਤੀਜੀ, ਭਤੀਜਾ ਦੇਖ ਕੇ ਹੁਣ ਭਤੀਜੀ ਦੇਖਣ ਆਏ। ਭਤੀਜੀ।
ਠੰਡ 'ਚ ਫਰਕ ਪੈ ਜਾਂਦਾ।
ਪਹਿਲਾਂ ਅਸੀਂ ਆਏ ਨਹੀਂ ਸੀਗੇ ਕਿਉਂਕਿ ਉਹ ਛੋਟੀ ਹੁੰਦੀ ਬਾਹਲੀ ਜ਼ਿਆਦਾ ਬਿਮਾਰ ਸੀ ਜਦੋਂ ਉਹਦਾ ਬਰਥ ਹੋਇਆ ਸੀਗਾ। ਅਸੀਂ ਸੋਚਿਆ ਇਨਫੈਕਸ਼ਨ ਨਾ ਹੋ ਜਾਏ ਤੇ ਮਹੀਨੇ ਦੀ ਹੋਣ ਵਾਲੀ ਆ, ਇਸ ਕਰਕੇ। ਜੀ ਆਏ ਆਏ ਆਏ, ਹੱਥ ਹੱਥ ਸਿੱਧੇ ਆਏ ਲੱਗਦੀ ਨਾ ਖੁੱਲੇ। ਉਹ ਲੈ ਲੈ, ਪੈਰ ਦੇਖ ਲੈ।
ਇਹ ਬਾਹਲੀ ਛੋਟੀ ਜਿਹੀ ਹੈ ਨਾ।
ਬਾਣੀ ਵਰਗੀ ਹੈ ਇਹ। ਬਾਣੀ ਵੀ ਛੋਟੀ ਜੀ ਸੀਗੀ। ਇਹਦਾ ਨਾਮ ਹੈਗਾ ਰਬਾਬ ਕੌਰ ਖਹਿਰਾ।
ਇਹ ਤਾਂ ਵਾਰੀ ਜਾਂਦੀ।
ਇਹ ਵੀ ਕਰਦੀ ਆ ਥੋੜੀ ਜਿਹੀ ਸਿਆਣੀ ਬਣ ਕੇ ਦਿਖਾਉਂਦੀ ਨਾ ਵੀ ਭੂਆ ਆਈ ਹੈ।
ਹਾਂ, ਨਹੀਂ ਰੋਂਦੀ ਆ ਵਾਧੂ।
ਇੱਕ ਅੱਖ ਮੀਚ ਕੇ ਰੱਖਦੀ ਹੈ।
ਆ ਨਹੀਂ, ਖੋਲੂ ਗਿਆ ਹੋਵੇ ਕਹਿੰਦੀ। ਹੌਲੀ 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 ਖੋਲੂ।
ਪੀਚੂ ਜਾ।
ਮੈਂ ਨੀਂਦ ਆਉਂਦੀ।
ਇਹ ਸਾਡਾ ਹੈਗਾ ਨਿਰਵੈਰ ਸਿੰਘ ਖਹਿਰਾ। ਓਏ।
ਆਇਆ।
ਬਸ ਉੱਤੋਂ ਦੋਵੇਂ ਐ ਹੱਥ ਫੜ ਕੇ ਕਰ ਥੋੜਾ।
ਇਹ ਪੈਣਾ ਸਾਡਾ ਉਹ।
ਓਏ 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 ਓਏ, ਖੜਾ ਹੋ ਗਿਆ ਸੀ ਇਹ। ਨਹੀਂ ਨਹੀਂ, ਭੈਣ ਨੂੰ ਦੇਖਦਾ ਸੀਗਾ।
ਹਾਏ ਜਮ ਨਿੱਕੀ ਲੱਗਦੀ ਆ।
ਬੁਰਰਾ ਬੁਰਰਾ ਕਰੀ, ਬੁਰਰਾ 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 ਬੁਰਰਾ। ਆ ਲੈ ਲੈ।
ਆਈ ਚਕਾਵਾਂ।
ਗੁੱਡੀ ਜੀ ਲੱਗਦੀ ਹੈ।
ਉਹ ਜਿਹੜੀ ਵੱਡੀ ਸਾਰੀ ਨੀ ਦਿੰਦੇ ਹੁੰਦੇ ਡਾਲ ਜੀ ਖੇਡਣ ਬੱਚਿਆਂ ਨੂੰ।
ਉਹ ਐਡੀ ਵੱਡੀ।
ਨਹੀਂ, ਉਹ ਤਾਂ ਫਿਰ ਵੀ ਮੋਟੀ ਜਿਹੀ।
ਹਾਂ, ਕੀ ਹੁੰਦਾ ਹੁਣ ਤੈਨੂੰ?
ਹਾਂ, ਉਹ ਤਾਂ ਬਾਹਰ
ਪਾ ਤੇ ਠਾ, ਪਾ ਤੇ ਠਾ ਇਹਨੂੰ।
ਹਾਂ, ਮੈਨੂੰ ਹੱਥਾਂ ਨੂੰ ਉਹ ਕਰੋ।
ਜਿਵੇਂ ਅੱਗੇ ਕਰਦੀ ਉਵੇਂ ਕਰ। ਆਏ ਆਵੇ।
ਲੈ।
ਲਾਲਾਂ ਤੇ ਵਾਲੀਆਂ ਹੁੰਦੀਆਂ।
ਤੂੰ ਤਾਂ ਲਾਲ ਨਾਲ ਹੀ ਭਿਉਂਦੇ
ਹੁਣ
ਹੁਣ ਦੇਖਣ ਲੱਗਿਆ ਹੁੰਦੇ।
ਦੇਖਦਾ ਦੇਖ।
ਵੇਂਦਾ ਵੇਖੀ ਹੁਣ, ਵੇਖ ਕੇ ਵੇਖ ਵੇਖ।
ਦੇਖੀ ਦੇਖੀ।
ਹਾਂ ਹਾਂ ਹਾਂ।
ਕੀ ਹੈ, ਕੀ ਹੈ?
ਦੀਦੀ ਭਾਈ, ਦੀਦੀ।
ਦੰਦੀ ਵੱਢ ਦੂੰ ਕਹਿੰਦਾ।
ਨਹੀਂ।
ਉਹਨੂੰ ਚੱਕ ਰੱਖਿਆ।
ਹਾਏ, ਇਹਨੂੰ ਸੂਹ ਨਹੀਂ ਤੱਕ ਤੂੰ ਮੈਨੂੰ ਫੜਾਓ, ਮੈਂ ਲੈ ਕੇ
ਇਹ ਲੈ।
ਤਾਈ ਉਹਦੀ ਨੀਟੂ ਦੀ ਕੁੜੀ ਆ, ਜੋ ਡਾਕਟਰ ਨੂੰ ਦਿਖਾਉਣ ਲੈ ਜਾਂਦੇ, ਉਹ ਉੱਥੇ ਜਾ ਕੇ ਸੌ ਜਾਂਦੀ ਹੈ।
ਟਿੱਕਾ ਵੀ ਲੱਗਿਆ।
ਵਿਚਾਰੇ ਕੀ ਕਰਨ ਲੈ।
ਨਹੀਂ, ਉਹਨੂੰ ਕੀ ਹੈ, ਰੋਂਦੀ ਰੋਂਦੀ ਆ?
ਭੈੜੀ ਵਾਲੀ ਆ, ਰੋਂਦੀ ਵਾਲੀ ਆ।
ਅੱਛਾ।
ਕੰਨ ਦੇਖੋ।
ਉਹਨਾਂ ਨੂੰ ਐ ਲੱਗਦਾ ਸੀ ਇਹਨੂੰ ਪਤਾ ਨਹੀਂ ਕੀ ਹੋ ਗਿਆ।
ਨਹੀਂ, ਕੋਈ ਜਵਾਕ ਨਹੀਂ।
ਹਾਂ।
ਇਹ ਵੀ ਐਂ
ਸੈਂਡ ਕਰ ਦੂ।
ਗੁਗਲੂ ਮੁਗਲੂ ਕਹਿਣਾ ਸੀ ਦੁੰਦਰੂ।
ਦੁੱਧ।
ਮੈਨੂੰ ਬੜਾ ਸੋਹਣਾ ਲੱਗਦਾ ਹੈ। ਤੂੰ ਬਾਬਾ ਨੂੰ ਨਹੀਂ ਲੈ ਕੇ ਜਾ ਵਿਆਹ ਅਤਮਾਰ ਮੈਂ ਦੀ ਸ਼ੀਤਲ ਹੈ ਪੀਤ ਛੂਟਾੜੀ।
ਇੱਕ ਮੈਂ ਰਹਿ ਗਈ ਸੀ, ਐਂ ਕਹਿੰਦੀ ਆ ਹੁਣ ਆਪ ਪਤਾ ਲੱਗਦਾ।
ਆ ਦੋ ਸਮਝ ਨਹੀਂ।
ਐਵੇਂ ਜਿਵੇਂ ਤੁਮੀਆਂ ਨੇ ਉਹ।
ਆਏ ਕਿਉਂ ਘੁੰਮੀ ਜਾਂਦੇ ਆ?
ਉਹ ਘੁੰਮਦੇ ਹੀ ਅਸੀਂ ਜਦੋਂ ਫੇਰ ਆਉਂਦੇ
ਸਾਹਮਣੇ ਦੀ ਗਦੈਲੀ।
ਪੁੱਛਦੇ ਹੀ ਸੀ ਮੈਂ ਹੱਥ
ਸਰਾਣਾ।
ਅੱਛਾ ਕੈਪਟਨ।
ਇਹ ਸਾਡੇ ਰਿਸ਼ਤੇਦਾਰ ਹੈ ਜੋ।
ਇਹ ਸਾਡੇ ਰਿਸ਼ਤੇਦਾਰ ਗਲੀਆਂ 'ਚ ਫਿਰਦੇ ਆ।
ਨਹੀਂ ਨਹੀਂ।
ਬੋਲ ਕੇ ਤਾਂ ਸੁਣਾ ਦੇ, ਉਹ ਤਾਂ ਬੋਲਦਾ ਹੀ ਨਹੀਂ ਹੁੰਦਾ ਸਾਡੇ।
ਸਾਡੇ ਫੈਨਸ ਆਏ ਆ। ਤੁਸੀਂ ਆ ਜਾਓ ਚਾਹ ਪਾਣੀ।
ਬਸ ਬਸ, ਨਹੀਂ ਅੱਜ ਕੀ ਕੋਈ।
ਤੁਸੀਂ ਤਾਂ ਮੰਮਾ ਨਾਲ ਵਾਹਵਾ ਗੱਲਾਂ ਮਾਰਨੀਆਂ ਹੋਣੀਆਂ।
ਕੋਈ ਨਹੀਂ, ਹਾਂ, ਕੋਈ ਨਹੀਂ, ਕੱਲ ਨੂੰ ਵੇਖ ਲਾਂਗੇ।
ਹਾਂਜੀ।
ਹੁਣ ਛੁੱਟੀਆਂ ਮਿਲ ਜਾਣੀਆਂ, ਫਿਰ ਵੇਖਾਂਗੇ।
ਫੇਰ ਆ ਜਾਇਆ ਕਰਿਓ, ਓਕੇ?
ਨਾ ਮੈਂ ਪੁਰਾਣੇ ਟਾਈਮ
ਇੱਧਰ ਪੁਲਿਸ ਵਾਲੀ, ਪੁਲਿਸ ਵਾਲੀ ਕਿਹੜੀ ਹੈ?
ਆ ਦੀਦੀ ਕੋਲ ਨਾ ਮੈਂ ਇੱਕ ਦਿਨ ਯੋਗਾ ਸਿੱਖ ਕੇ ਆਈ ਸੀ, ਉਦੋਂ ਯਾਦ ਪਈ ਇਹਦੇ, ਉਦੋਂ ਨਿੱਕੀ ਜਿਹੀ ਸੀ।
ਹਾਂਜੀ।
ਅੱਜ ਮੇਰੇ ਤੋਂ ਯੋਗਾ ਸਿੱਖ ਕੇ ਗਈ ਸੀ।
ਇੱਕ ਦਿਨ ਆਈ ਸੀ, ਭੱਜੀ ਫਿਰਦੀ ਸੀ ਨਿੱਕੀ ਜੀ, ਤੇ ਕਹਿੰਦੀ ਮੈਂ ਅਜੇ ਵੀ ਯਾਦ ਲੱਗੀ ਹੈ।
ਆ ਜਾ। ਤੇਰੀ ਵੀ ਚੜਾ ਦੇਣੀ ਆ, ਮੈਂ ਕਹੂੰਗੀ ਦੋ ਦੋ ਗੁੱਤਾਂ ਵਾਲੀਆਂ ਆਈਆਂ ਸੀ। ਪਾਪਾ ਥੋੜੀ ਵੀਰੇ ਨੂੰ ਵੀ ਗੁੜਤੀ ਦੇ ਦਿੰਦੇ, ਵੀਰਾ ਵੀ ਹਸਾ ਦਿਆ ਕਰਦਾ ਕੋਈ। ਵੀਰੇ ਨੂੰ ਗੁੜਤੀ ਦੇਣੀ ਸੀ ਤੁਸੀਂ, ਕੋਈ ਗੱਲ ਕਰ ਲਿਆ ਕਰਦਾ ਹਾਸੇ ਵਾਲੀ। ਕਾਮੂ।
ਉਧਰ ਤਾਂ 2 ਮਿੰਟ ਹੀ ਲੱਗਣੇ।
ਲੈ ਲਿਆ। ਨਹੀਂ ਨਹੀਂ, ਹੁਣ ਤਾਂ ਲੈ ਲਿਆ। ਵੀਰੇ ਨੂੰ ਦੇਖੀ ਆਏ ਆਏ ਵੀਰਾ।
ਕੋਈ ਨਹੀਂ, ਅੱਜ ਮੈਂ ਪੇਪਰ ਚ ਰਹਿ ਗਈ, ਹਜੇ ਮੈਂ ਲੈਣ ਵੀ ਆਉਂਗੀ।
2000 ਰੁਪਇਆ ਮੇਰੇ ਪੈਕੇਜ ਤੇ।
ਹੁਣ ਲੈ ਲਾ, ਮੁੜ ਕੇ ਤਾਂ ਦੇਣ ਵਾਲਾ ਹੀ ਬਣੇਗਾ।
ਪਾਈ ਰੱਖੀ।
ਹਾਂਜੀ।
ਬਹੁਤ ਸੋਹਣੇ ਲੱਗਦੇ ਸਾਰਿਆਂ ਦੇ, ਕਿਊਟ ਜਿਹੇ ਆਉਂਦੇ ਸੀ।
ਵੀ ਸਾਡੇ ਵੀਰੇ ਨੂੰ ਵੀ ਬੋਲਣ ਲਾ ਲਿਓ। ਅਸਾਂ ਭੂਆ ਤੋਂ ਤਾਂ ਨਹੀਂ ਬੋਲਣਾ ਸਿਖਾਇਆ ਗਿਆ।
ਕਿੰਨੇ ਆਣੇ? ਹਾਏ
ਬਸ ਕਰ ਹੁਣ ਵਲੌਗ।
ਆ ਜਿਓ, ਮਿਲ ਆਇਓ। ਉਹ ਤਾਂ ਨਹੀਂ ਆਉਂਦੇ, ਚੱਲ ਕੋਈ ਬਹਾਨੇ ਨਾਲ ਹੀ ਆ ਜਾ ਕਰੋ।
ਓਕੇ ਭੂਆ ਜੀ, ਬਾਏ।
ਹੁਣ ਆਵਾਂਗੇ ਨਾ ਬਹਾਨੇ ਨਾਲ ਨਵੀਂ ਭਾਬੀ।
ਮੈਂ ਵੀ ਤੇਰੇ ਤਰ੍ਹਾਂ ਹੀ ਲੱਗਦਾ ਹੁੰਦਾ।
ਬਾਈ ਮੁੜ ਕੇ ਇਹਦੀਆਂ ਨਹੀਂ ਆਏ ਹੁੰਦਾ ਸੀ ਆਏ।
ਬਹੁਤ ਵਧੀਆ।
ਮੈਂ ਤੁਹਾਨੂੰ ਪਹਿਲਾਂ ਗੱਲ ਦੱਸਦੀ ਹਾਂ।
ਕੁੱਟ ਮਾਰ ਕੇ ਲੱਤ ਤੋੜ ਦਿੱਤੀ।
ਇਹ ਜਦੋਂ ਤੂੰ ਹੁਣ ਕਿੰਨੇ ਸਾਲਾਂ ਦੀ ਹੈ? ਸਾਲਾਂ ਦੀ ਹੈ?
6।
ਇਹ ਐਸਟੀਮੇਟ ਨਾਲ 3-4 ਸਾਲਾਂ ਦੀ ਹੋਊਗੀ। ਉਦੋਂ ਇਹ ਆਪਣੇ ਘਰੇ ਆਈ ਸੀਗੀ, ਉਦੋਂ ਇਹ ਆਪਣੇ ਮੰਮਾ ਨੂੰ ਕਹਿ ਕੇ ਗਈ ਸੀ ਕਿ ਮੈਂ ਪੁਲਿਸ ਵਾਲੀ ਬਣਨਾ ਹੈ। ਤੇ ਉਦੋਂ ਆਪਾਂ YouTube ਇੰਨਾ ਨਹੀਂ ਚਲਾਉਂਦੇ ਸੀਗੇ, ਨਾ ਇੰਨੀ ਵੀਡੀਓ ਦਾ ਸੀਗਾ, ਉਦੋਂ ਬਣਾਉਂਦੇ ਨਹੀਂ ਵੀਡੀਓ। ਇਹ ਪੁਲਿਸ ਵਾਲੇ ਵਾਂਗੂ ਤੁਰ ਕੇ ਦਿਖਾਵੇ, ਸਲੂਟ ਮਾਰੇ। ਵੀ ਚਲੋ ਹਨਾ, ਡ੍ਰੀਮ ਹੈ ਛੋਟੇ ਬੱਚੇ ਦਾ। ਮੇਰਾ ਵੀ ਨਿੱਕੀ ਹੁੰਦੀ ਦਾ ਸੁਪਨਾ ਸੀਗਾ ਕਿ ਮੈਂ ਪੁਲਿਸ ਵਾਲੀ ਬਣੂੰਗੀ, ਪਰ ਬਣ ਜਾਂਗੇ, ਅਜੇ ਤਾਂ ਟਾਈਮ। ਇਹਨੂੰ ਮੈਂ ਰੋਜ਼ ਪੁਲਿਸ ਵਾਲੀ ਕਹਿ ਕੇ ਛੇੜਦੀ ਹਾਂ। ਪਰਸੋਂ ਅਸੀਂ ਰੋਡ ਤੇ ਮਿਲੇ ਸੀਗੇ, ਮੈਂ, ਮੰਮਾ ਤੇ ਪਾਪਾ ਜਾਈ ਜਾਂਦੇ ਸੀਗੇ, ਆਈ ਜਾਂਦੇ ਸੀ ਘਰ ਨੂੰ, ਤੇ ਇਹ ਆਪਦੀ ਦਾਦੀ ਨਾਲ ਸਕੂਲੋਂ ਆਈ ਜਾਂਦੀ ਸੀਗੀ।
ਦਾਦੀ?
ਦਾਦੀ ਨਾਲ ਹੀ ਆਈ ਜਾਂਦੀ।
ਪਾਪਾ।
ਮੈਂ ਆਪਦੇ ਮੰਮਾ ਪਾਪਾ।
ਸਾਈਕਲ ਤੇ?
ਨਹੀਂ, ਮੋਟਰਸਾਈਕਲ ਤੇ।
ਹਾਂ, ਲੇਕਿਨ ਮੈਂ ਤਾਂ ਸਾਈਕਲ ਤੇ ਆ ਰਹੀ ਸੀ ਨਾ।
ਚੱਲ ਸਾਈਕਲ ਤੇ ਆਈ ਜਾਂਦੀ ਸੀ, ਜੋ ਵੀ ਆਈ ਤਾਂ ਜਾਂਦੀ ਸੀ ਘਰੇ ਨੂੰ। ਫਿਰ ਉਦੋਂ ਇਹਨੂੰ ਦੇਖਿਆ ਤੇ ਫਿਰ ਇਹ ਕੱਲ ਵੀ ਆਏ ਸੀਗੇ, ਕੱਲ ਆਪਣੇ ਘਰੇ ਆਏ ਸੀਗੇ ਰਿਸ਼ਤੇਦਾਰ। ਅਸੀਂ ਕਿਹਾ ਸੀਗਾ ਅੰਦਰ ਆ ਜਾਓ, ਪਰ ਇਹ ਕਹਿੰਦੇ ਨਹੀਂ, ਸਾਨੂੰ ਸੰਗ ਲੱਗਦੀ ਆ। ਤੇ ਫਿਰ ਇਹ ਅੱਜ ਆ ਗਏ ਮਿਲਣ ਵਾਸਤੇ। ਇਹਦੀ ਛੋਟੀ ਭੈਣ ਨਹੀਂ ਆਈ, ਉਹ ਵੀ ਇਹਦੇ ਵਰਗੀ ਹੈ, ਪਰ ਉਹ ਕਰਮਨ ਵਰਗੀ ਹੈ, ਲੜਾਕੂ। ਹੁਣ ਸੁਣਾ ਉਹਦੀ ਗੱਲ ਸਕੂਲ ਦੀ। ਇਹ ਪੜ੍ਹਦੀ ਜਮਾਂ ਨਹੀਂ ਗੀ, 0 ਨੰਬਰ ਆਉਂਦੇ ਆ ਇਹਦੇ। ਲੈ।
60 ਚੋਂ 60 ਨੰਬਰ ਆਏ ਅਗਲੀ ਦੇ।
ਯੋਗਾ ਕਰਾ। ਮੈਂ ਕਿਹਾ ਸਾਡੀ ਹੈਗੀ, ਹੱਡ ਹੁੱਡ ਤੜਾ ਕੇ ਲੈ ਜਾਏਗੀ, ਤੇਰੇ ਘਰ ਦੇ ਨੇ ਕਹਿਣਾ ਸਾਡੀ ਪੁਲਿਸ ਵਾਲੀ ਵਿੰਗੀ ਕਰਕੇ ਤੋਰਤੀ।
ਨਹੀਂ ਕਰਦੀ ਹੁੰਦੀ, ਠੀਕ ਹੈ?
ਪਰ ਮੈਨੂੰ ਮਜ਼ਾ ਆਉਂਦਾ ਹੈ।
ਇਹ ਤਾਂ ਨਹੀਂ ਕਰਦੀ। ਇਹ ਉੱਠਦੀ ਇਹ ਨਹੀਂ, ਇਹ ਉੱਠਦੀ ਵੀ ਨਹੀਂ ਯੋਗਾ ਕਰਨ ਵਾਸਤੇ, ਕਿਉਂਕਿ ਠੰਡ ਹੁੰਦੀ ਆ।
ਅੰਦਰ ਵੀ ਤਾਂ ਕਰ ਸਕਦੇ ਆ।
ਠੰਡ 'ਚ ਨਾ ਹੱਡ ਟੁੱਟ ਜਾਂਦੇ ਆ।
ਹਾਂ, ਫਿਰ ਤੁਸੀਂ ਬਾਹਰ ਕਿੱਥੇ ਸੁੱਤੇ ਸੇ?
ਹਾਂ ਵੀ। ਦੰਦ ਕੀ ਕੀ ਹੋਈ ਜਾਂਦਾ ਤੇਰਾ?
ਉੱਗਰੀ ਜਾਂਦਾ।
ਵੀ ਸਿੱਟਿਆ ਹੋਇਆ।
ਲੋਕ ਇਹਨੇ ਆਪਾਂ ਤਾਂ ਤੋੜ ਕੇ ਸਿੱਟ ਦਿੰਨੇ ਆ, ਹਨਾ?
ਮੈਂ ਤਾਂ ਗੋਬਰ ਲਾ ਕੇ ਸਿੱਟ ਦੇਣਾ।
ਗੋਬਰ ਗੋਬਰ ਲਾਇਆ ਸੀ ਪਹਿਲਾਂ?
ਨਾ।
ਫੇਰ?
ਟੁੱਟ ਕੇ ਤੇ ਗੋਬਰ ਲਾ ਕੇ ਛੱਤ ਤੇ ਫੇਂਕ। ਮੈਂ ਥੋੜੀ ਲਾਇਆ।
ਹੱਥ ਦੇ ਕਿੰਨੇ ਠੰਡੇ ਆ, ਦੇ ਹੱਥ ਦੇ ਕਿੰਨੇ ਠੰਡੇ ਆ। ਇਹ ਸਾਡਾ YouTube channel ਦੇਖਦੀ ਹੈ, ਗਵਾਂਢੀਆਂ ਦੇ ਘਰੋਂ ਹੀ ਹੈਗੀ ਹੈ, ਤੇ ਇਹ ਆਪਦੀ ਦਾਦੀ ਦੀ ਬਣਾਉਂਦੀ ਹੈ ਸਾਰਾ ਦਿਨ ਵੀਡੀਓ। ਦਾਦੀ ਵਿਚਾਰੀ ਕੰਮ ਕਰਦੀ ਹੈ ਤੇ ਵੀਡੀਓ ਬਣਾਉਂਦੀ ਹੈ। ਦਾਦੀ ਸਾਡੀ ਗੋਹਾ ਸਿੱਟਦੀ ਹੈ, ਅਸੀਂ ਹੁਣ ਰੋਟੀਆਂ ਬਣਾਈ ਜਾਂਦੇ ਹਾਂ। ਹਨਾ ਹਨਾ, ਬੋਲ ਕੇ ਦਿਖਾਈ ਕਿਵੇਂ ਬੋਲਦੀ ਹੈ।
हाय गाइस, हेलो गाइस, आज हम किसी के घर पे आए हैं, दीदी के।
हम रात को 5 बजे जाएंगे।
5 तो बज गए तो जाओ।
अभी नहीं, रात को 12 बजे।
ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਭ ਜਣੇ ਵਧੀਆ ਹੋਵੋਗੇ। ਤੇ ਸਾਡੇ ਨਾਲ ਪਿੱਦੇ ਸਬਸਕ੍ਰਾਈਬਰ ਆਏ ਆ। ਇਹ ਪਿੱਦੇ ਸਬਸਕ੍ਰਾਈਬਰ ਇਹਨਾਂ ਦੇ ਕਰੇਲਿਆਂ ਨੂੰ ਦੇਖ ਕੇ ਮੈਨੂੰ ਆਪਦੇ ਬਚਪਨ ਦੀ ਯਾਦ ਆ ਗਈ, ਕਿਉਂਕਿ ਮੈਂ ਵੀ ਇਹਦੇ ਵਰਗੀ ਹੁੰਦੀ ਸੀ, ਬਹੁਤ ਲੜਾਕੀ ਸੀ, ਪਰ ਮੈਂ ਕੁੱਟ ਕੇ ਆਉਂਦੀ ਹੁੰਦੀ ਸੀ, ਕੁੱਟਦੀ ਨਹੀਂ ਗੀ ਜਵਾਕਾਂ ਨੂੰ। ਦੱਸ ਨਾ।
ਹੱਸਦੀ ਕਸਮ।
ਹੱਸਦੀ ਕਾ?
तुझे
ਮੈਂ ਤਾਂ ਹੱਸਦੀ ਨਹੀਂ, ਮੈਂ ਤਾਂ ਖੜੂਸ ਹੈਗੀ ਆ, ਮੈਂ ਤਾਂ ਹਾਸੀ ਨਹੀਂ ਆਉਂਦੀ। ਇਹ ਤਾਂ ਢਿੱਡ ਦੁਖੂਗਾ, ਬਹੁਤ ਹੱਸੀ ਆ। ਕੰਬਲ 'ਚ ਬੈਠ।
ਕਮਰੇ ਚ ਬਹੁਤ ਹੈ।
60 ਚ 60 ਆਏ ਨਮਨ, 60 ਚ 60 ਆਏ। ਕੋਈ ਡੀਜੇ ਡੂਜੇ ਲਾ ਕੇ ਪਾਰਟੀ ਕਰਨੀ ਆ।
ਛੁੱਟੀਆਂ ਚ ਆਈ ਓਕੇ, ਮੇਰੇ ਪੇਪਰ ਹੈ, ਫਿਰ ਮੈਂ ਨਾਲ ਤੋਂ ਫਿਰ ਆਪਾਂ
ਪੇਪਰ ਕਦੋਂ ਬੰਦ ਹੋਊਗਾ?
28 ਨੂੰ।
ਕਿਵੇਂ?
ਦੋਨੇ ਨੌਕਰੀ ਲੱਗ ਗਈਆਂ।
ਕਿਹੜੀ ਕਿਹੜੀ ਦੀਦੀ ਰਹਿ ਗਈ ਸੀ?
ਕਿਹੜੀ ਕਿਹੜੀ ਦੀਦੀ ਰਹਿ ਕੇ ਗਈ ਸੀ? ਅਕੈਡਮੀ ਚ ਪੜ੍ਹੀਆਂ ਸੀ ਆਪਣੀ।
ਅੱਛਾ।
ਦੀਦੀ ਰਹਿੰਦੀ ਸੀ।
ਫਿਰ ਤਾਂ ਮੈਨੂੰ ਵੀ ਰਹਿ ਕੇ ਆਉਣਾ ਪਊ।
ਤਿੰਨੇ ਆਪਣੀ ਅਕੈਡਮੀ ਚ ਪੜ੍ਹੀਆਂ ਸੀ ਪੁੱਤ ਉੱਥੇ।
ਅੱਛਾ, ਆਏ ਸਕੂਲ ਚ।
ਤਿੰਨਾਂ ਨੂੰ ਨੌਕਰੀ ਮਿਲ ਗਈ ਹੈ।
ਇੱਕ ਹੋਰ ਵੀ ਹੈ।
ਹੈਂ?
ਨਵਨ।
ਨਵਨ ਉਹ ਕੌਣ ਹੈ?
ਦੀਦੀ।
ਵਧੀਆ ਹੈ ਆਪਣੀ ਅਕੈਡਮੀਆਂ ਵੀ ਹਨਾ ਵੀ ਦੋਨੇ।
ਹਾਂਜੀ।
ਤੁਹਾਡਾ ਨਾਮ ਨਹੀਂ ਪਤਾ।
ਕਰਮਨ ਔਖਾ ਹੁੰਦਾ ਹਨਾ?
ਪੜੋ।
ਕਰਮਨ ਆ ਗਿਆ।